ਜਿੰਨੇ ਉਦਾਸੀ ਏ ਨਿਰਮਲੇ, ਜਿਹੜੇ ਬਿੰਦ ਆਪਣੇ ਬਿੰਦ ਨੂੰ ਸਾਂਭਣਾ, ਵੀਰੀਏ ਨੂੰ ਸਾਂਭਣਾ ਚਾਹੁੰਦੇ ਆ, ਸਾਂਭ ਕੇ ਰੱਖਣਾ ਚਾਹੁੰਦੇ ਆ ਨਾ, ਉਹ ਗੁਰੂ ਨਾਨਕ ਸਾਹਿਬ ਦੀ ਨਜ਼ਰ ਤਾਂ ਵੈਸੇ ਉਹ ਖੁਸਰਿਆਂ ਨਾਲੋਂ ਵੀ ਮਾੜੇ ਆ, ਖੁਸਰਿਆਂ ਨਾਲੋਂ ਵੀ ਮਾੜੇ ਨਾ ਵੈਸੇ ਜੀ ਉਹ।
ਬਿਲਕੁਲ।
ਭਈ ਜੇ ਜੇ ਇਦਾਂ ਹੀ ਕੋਈ ਸੰਸਾਰ ਤੋਂ ਛੁਟਕਾਰਾ ਮੁਕਤੀ ਦਾ ਸਾਧਨ ਸੀ ਤੇ ਫਿਰ ਗੁਰੂ ਨਾਨਕ ਦੀ ਨਜ਼ਰ ਵਿੱਚ ਉਹ ਖੁਸਰੇ ਚੰਗੇ ਸੀ, ਉਹਨਾਂ ਨੇ ਪਰਮਗਤੀ ਪ੍ਰਾਪਤ ਕਰ ਲੈਣੀ ਸੀ। ਇਹ ਮੈਂ ਜਿਹੜੀਆਂ ਚਾਰ ਪੰਜ ਛੇ ਜਿਹੜੀਆਂ ਨਸਲਾਂ ਉੱਪਰ ਦੱਸ ਆਇਆ ਆ, ਹੁਣ ਜਿਹੜੀ ਅਸਲ ਗੱਲ ਹੈ ਜਿਹਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿਹੜੀ ਸੰਸਾਰ ਨੂੰ ਦੱਸਣਾ ਚਾਹੁੰਦੇ ਆ, ਉਹ ਇਹ ਹੈ, ਉਹ ਇਹ ਆ, ਇੱਕ ਗਿਰਹੀ ਸੇਵਕ ਸਾਧਕਾ, ਇੱਕ ਗਿਰਹੀ ਸੇਵਕ ਸਾਧਿਕਾ ਗੁਰਮਤੀ ਲਾਗੇ।
ਹੂੰ
ਕਹਿੰਦੇ ਇੱਕ ਸੰਸਾਰ ਤੇ ਕਿਰਤੀ ਲੋਕ, ਗ੍ਰਸਤ ਮੰਨਣ ਵਾਲੇ ਲੋਕ, ਉਹ ਸੇਵਕਾ ਸੇਵਕ ਭਾਗ ਵਿੱਚ ਰਹਿ ਰਹੇ ਨੇ। ਉਹਨਾਂ ਨੇ ਸਾਧਿਕਾ, ਉਹਨਾਂ ਨੇ ਆਪਣੇ ਮਨ ਨੂੰ ਗੁਰਮਤੀ ਲਾਗੇ, ਗੁਰੂ ਦੀ ਮੱਤ ਵਿੱਚ ਲੱਗ ਕੇ ਆਪਣੀ ਸਦ ਸਾਧਨਾ ਕੀਤੀ। ਗੁਰੂ ਦੀ ਮੱਤ ਨੂੰ ਕਮਾਉਣਾ ਹੀ ਅਸਲ ਵਿੱਚ ਸਾਧਨਾ ਹੈ। ਇੱਕ ਗਿਰਹੀ ਸੇਵਕ ਸਾਧਿਕਾ ਗੁਰਮਤੀ ਲਾਗੇ, ਨਾਮ ਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੋ ਜਾਗੇ।
ਹੂੰ
ਦੇਖੋ ਇਹ ਜਿਹੜਾ ਸ਼ਬਦ ਹੈ ਨਾ, ਨਾਮ ਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੋ ਜਾਗੇ, ਉਹਨਾਂ ਨੇ ਜਿਹੜਾ ਨਾਮਦਾਨ ਇਸ਼ਨਾਨ ਦ੍ਰਿੜ ਜਿਹੜਾ ਕੀਤਾ ਨਾ ਦ੍ਰਿੜ, ਉਹ ਹੈਗੀ ਆ ਹਰ ਕੀ ਭਗਤ ਕਰਨੀ।
ਹੂੰ
ਨਾਮਦਾਨ ਇਸ਼ਨਾਨ ਦ੍ਰਿੜ, ਇਹਦਾ ਆਨਸਰ ਆ ਹਰ ਭਗਤ ਸੋ ਜਾਗੇ। ਉਹਨਾਂ ਨੇ ਇਸ ਚੀਜ਼ ਹਰੀ ਦੇ ਭਗਤ ਵਿੱਚ, ਭਾਵ ਹਰੀ ਦੇ ਸਿਧਾਂਤ ਵਿੱਚ, ਹਰੀ ਦੇ ਦਿੱਤੇ ਹੋਏ ਉਪਦੇਸ਼ ਵਿੱਚ ਆਪਣੇ ਆਪ ਨੂੰ ਜਗਾ ਲਿਆ। ਇਹੀ ਉਹਨਾਂ ਦਾ ਨਾਮਦਾਨ ਇਸ਼ਨਾਨ ਦ੍ਰਿੜ ਕੀਤਾ ਹੋਇਆ ਉਹਨਾਂ ਨੇ, ਇਹੀ ਇਸ਼ਨਾਨ ਹੈ ਉਹਦਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਜਿਹੜਾ ਇਸ਼ਨਾਨ ਕਰਨਾ ਨਾ ਅਸਲ ਵਿੱਚ ਉਹ ਪਰਮੇਸ਼ਰ ਦਾ ਸਿਮਰਨ ਕਰਨਾ ਹੀ ਆ। ਹਾਂ, ਇਸ਼ਨਾਨ ਪਾਣੀ ਵਾਲਾ ਕਰਨਾ ਬਹੁਤ ਜ਼ਰੂਰੀ ਆ। ਅਸੀਂ ਸਮਾਜ ਵਿੱਚ ਰਹਿਣ ਵਾਲੇ ਬੰਦੇ ਆ, ਅਸੀਂ ਬੜੀ ਚੜ੍ਹਦੀ ਕਲਾ 'ਚ ਸਵੱਛ ਰਹਿਣਾ ਹੈ, ਆਪਣੇ ਸਰੀਰ ਦੀ ਹਰ ਪੱਖ ਤੋਂ ਅਸੀਂ ਸਾਥ ਮਤਲਬ ਸੇਵਾ ਕਰਨੀ ਆ। ਇਹਨੂੰ ਸਵੱਛ ਰੱਖਾਂਗੇ ਤਾਂ ਹੀ ਸਾਡੇ ਲਾਗੇ ਕੋਈ ਬੰਦੇ ਬੈਠਣਗੇ। ਜੇ ਬੰਦੇ ਕੋਈ ਮੁਸ਼ਕ ਆਉਂਦਾ ਹੋਵੇ ਉਹਦੇ ਲਾਗੇ ਤੇ ਕੋਈ ਵੀ ਨਹੀਂ ਬਹਿੰਦਾ, ਕੋਈ ਇਨਸਾਨ ਨਹੀਂ ਬਹਿੰਦਾ।
ਬਿਲਕੁਲ।
ਉਹ ਇੱਕ ਸਰੀਰ ਨੂੰ ਸੰਭਾਲ ਕਰਨ ਦੀ ਇੱਕ ਕਿਰਿਆ ਹੈ। ਪਰ ਜਿਹੜਾ ਨਾਮਦਾਨ ਇਸ਼ਨਾਨ ਦ੍ਰਿੜ, ਉਹ ਇਹ ਆ ਹਰ ਭਗਤ ਸੋ ਜਾਗੇ। ਹਰੀ ਦੀ ਭਗਤ ਭਾਵ ਹਰੀ ਦੇ ਗੁਣਾਂ ਨੂੰ ਧਾਰਨ ਕਰਨਾ, ਉਹਦੇ ਵਿੱਚ ਆਪਣੀ ਸੁਰਤ ਨੂੰ ਜਗਾਉਣਾ ਹੀ ਨਾਮਦਾਨ ਇਸ਼ਨਾਨ ਹੈ।
ਬਿਲਕੁਲ।
ਇਹ ਕੁਐਸਚਨ ਹੈ ਨਾਮਦਾਨ ਇਸ਼ਨਾਨ ਦ੍ਰਿੜ, ਤੇ ਇਹਦਾ ਆਨਸਰ ਆ ਹਰ ਭਗਤ ਸੋ ਜਾਗੇ।
ਹੂੰ
ਉਹ ਲੋਕ ਹਰੀ ਦੀ ਭਗਤ ਵਿੱਚ ਆਪਣੇ ਆਪ ਨੂੰ ਜਾਗਣ ਤੋਂ ਭਾਵ ਇਹ ਆ ਵੀ ਆਪਣੀ ਸੁਰਤ ਨੂੰ ਗੁਰੂ ਕੇ ਸ਼ਬਦ ਵਿੱਚ ਲਾ ਕੇ ਰੱਖਣਾ। ਇੱਕ ਇੱਕ ਹੁੰਦਾ ਨੀਂਦ ਆਉਣੀ ਜਿਹੜੀ ਆਪਾਂ ਸਾਰੇ ਹੀ ਸੌਂਦੇ ਆ, ਉਹ ਨੀਂਦ ਆ ਸਰੀਰ ਦੀ ਦੀ ਤੰਦਰੁਸਤੀ ਵਾਸਤੇ ਜਾਂ ਸਰੀਰ ਨੂੰ ਮਤਲਬ ਰਿਸ਼ਟ ਪੁਸ਼ਟ ਰੱਖਣ ਵਾਸਤੇ। ਇੱਕ ਨੀਂਦ ਆ ਭਾਜੀ ਜਿਹੜੀ ਅੰਧਕਾਰ ਦੀ ਨੀਂਦ ਆ, ਇੱਕ ਮਨਮੁਖਤਾਈ ਦੀ ਨੀਂਦ ਆ, ਜਿਹੜੀ ਆਪਾਂ ਗੁਰਮਤਿ ਤੋਂ ਪਾਸੇ ਹੋ ਕੇ ਸਾਰਾ ਸੰਸਾਰ ਜਿਹੜਾ ਸੁੱਤਾ ਪਿਆ।